ਤਾਂ ਹੁਣ 25 ਦਿਨ ਬਾਅਦ ਜਲ ਸਰੋਤ ਡਿਪਾਰਟਮੈਂਟ, ਜੋ ਆਪਣੇ ਆਪ ਦੇ ਵਿੱਚ ਹੀ ਇੱਕ ਸਮੱਸਿਆ ਬਣ ਗਿਆ, ਜਿਸ ਨੇ ਸਮੱਸਿਆਵਾਂ ਦਾ ਹੱਲ ਕਰਨਾ, ਉਹ ਆਪਣੇ ਆਪ ਦੇ ਵਿੱਚ ਹੀ ਇੱਕ ਗੁੰਝਲ ਬਣ ਗਿਆ ਪੰਜਾਬ ਵਾਸਤੇ, ਕਿ ਇਹਨਾਂ ਨੇ ਬਈ ਗੁਰਦਾਸਪੁਰ ਨਹਿਰ ਤੇ ਗਰਾਊਂਡ ਵਾਟਰ ਮੰਡਲ ਦਾ ਐਕਸੀਅਨ, ਉਹਦੇ ਸਮੇਤ ਤਿੰਨ ਜਣੇ ਸਸਪੈਂਡ ਕੀਤੇ ਨੇ। ਪਰ ਕਮਾਲ ਦੀ ਗੱਲ ਹੈ ਕਿ ਚੀਫ ਸੈਕਟਰੀ ਨੇ ਜਿਹੜੇ ਆਰਡਰ ਪਾਸ ਕੀਤੇ ਆ, ਉਹਨਾਂ ਦੇ ਵਿੱਚ ਕਿਤੇ ਵੀ ਜ਼ਿਕਰ ਨਹੀਂ ਹੈ ਇਸ ਗੱਲ ਦਾ ਕਿ ਕਿਉਂ ਕੀਤੇ ਆ। ਪਰ ਜੋੜਿਆ ਜਾ ਰਿਹਾ ਕਿ ਮਾਧੋਪੁਰ ਹੈੱਡ ਤੋਂ ਜੋ ਉਕਾਈ ਸਾਹਮਣੇ ਆਈ, ਜੋ ਹੈੱਡ ਟੁੱਟਾ, ਉਹਦੇ ਵਿੱਚ ਇੱਕ ਜਾਨੀ ਨੁਕਸਾਨ ਹੋ ਗਿਆ। ਤਾਂ ਬਈ ਇਹ ਸਾਰਾ ਕੁਝ ਇਹਨਾਂ ਦੀ ਕੁਤਾਹੀ ਕਰਕੇ ਹੋਇਆ ਲੱਗਦਾ ਹੈ। ਯਾਨੀ ਇਹਨਾਂ ਨੇ ਸਪਸ਼ਟ ਇੱਕ ਤੇ ਦਰਜ ਨਹੀਂ ਕੀਤਾ ਕਿ ਸਸਪੈਂਸ਼ਨ ਕਿਉਂ ਹੋਈ, ਬਸ ਇਹ ਲਿਖ ਦਿੱਤਾ ਕਿ ਚਲੋ ਜੀ, ਤੁਸੀਂ ਮੁੱਖ ਇੰਜੀਨੀਅਰ ਹੈੱਡਕੁਆਟਰ ਚੰਡੀਗੜ੍ਹ ਦੇ ਵਿੱਚ ਰਿਪੋਰਟ ਕਰੋ, ਉੱਥੇ ਬਹਿ ਜਾਓ, ਅੱਧਾ ਪਚੱਧਾ ਤੁਹਾਨੂੰ ਤੁਹਾਡੀ ਜ਼ਿੰਦਗੀ ਦਾ ਨਿਰਵਾਹ ਦਾ ਸਮਾਨ ਯਾਨੀ ਤਨਖਾਹ ਭੱਤਾ ਮਿਲਦਾ ਰਹੇਗਾ, ਗੁਜ਼ਾਰਾ ਭੱਤਾ ਮਿਲਦਾ ਰਹੇਗਾ, ਬੈਠੇ ਰਹੋ ਚੁੱਪ ਕਰਕੇ। ਪਰ ਅਸੀਂ ਡੇ ਵਨ ਤੋਂ ਜਿਹੜੀ ਗੱਲ ਕਹਿ ਰਹੇ ਹਾਂ ਕਿ ਰਾਮ ਨਿਵਾਸ ਜਦੋਂ ਜੰਮੂ ਕਸ਼ਮੀਰ 'ਚ ਨੁਕਸਾਨਿਆ ਗਿਆ, ਕੋਲੀਆਂ ਪੰਜਾਬ ਦੇ ਵਿੱਚ, ਇਸੇ ਗੁਰਦਾਸਪੁਰ ਦੇ ਵਿੱਚ ਨੁਕਸਾਨਿਆ ਗਿਆ, ਤਾਂ ਮਾਧੋਪੁਰ ਹੈੱਡ ਦਾ ਪਾਣੀ ਹੋਲਡ ਕੀ ਇਹਨਾਂ ਛੋਟੇ ਲੈਵਲ ਦੇ ਐਕਸੀਅਨ ਲੈਵਲ ਦੇ ਅਧਿਕਾਰੀਆਂ ਨੇ ਆਪਣੇ ਪੱਧਰ ਤੇ ਕਰ ਰੱਖਿਆ ਸੀ? ਇਹ ਬੜਾ ਵੱਡਾ ਸਵਾਲ ਹੈ। ਅਸੀਂ ਇਹਦਾ ਜਵਾਬ ਪੰਜਾਬੀਆਂ ਨੂੰ ਪਹਿਲਾਂ ਦੇ ਚੁੱਕੇ ਹਾਂ ਕਿ ਭਾਈ ਸਾਹਿਬ, ਅਸਲ ਦੇ ਵਿੱਚ ਗੇਮ ਇਹ ਸੀ ਕਿ ਭਾਗਥਲੀ ਜਿਹੜੇ ਪੁਲ ਦਾ ਨਿਰਮਾਣ ਕੁਝ ਸਮਾਂ ਪਹਿਲਾਂ ਹੋਇਆ, ਗਡਕਰੀ ਸਾਹਿਬ ਨੇ ਇਸ ਪੁਲ ਦਾ ਉਦਘਾਟਨ ਕੀਤਾ ਸੀ, ਸ਼ਾਇਦ ਉਹਦਾ ਨਾਮ ਹੈ ਕੀੜੀ ਖੜਿਆਲ। ਲਓ, ਮੈਨੂੰ ਨਾਮ ਯਾਦ ਆ ਗਿਆ। ਇੱਕ ਪਾਸੇ ਭਾਗਥਲੀ ਆ, ਦੂਜੇ ਪਾਸੇ ਚਲੋ ਆਪਣਾ ਪੰਜਾਬ ਦਾ ਏਰੀਆ ਆ ਜਾਂਦਾ ਹੈ। ਇਹ ਕਨੈਕਟ ਕਰਦਾ ਦੋ ਸਟੇਟਾਂ ਨੂੰ ਇੱਕ ਤਰ੍ਹਾਂ ਨਾਲ। ਤਾਂ ਭਾਗਥਲੀ ਦੂਜੀ ਚੁੰਡ ਤੇ ਹੈ, ਰਾਵੀ ਦੇ ਬਿਲਕੁਲ ਕੰਢੇ ਤੇ ਆ। ਧੂਸੀ ਇੱਥੇ ਬਣਾਇਆ ਜਾ ਰਿਹਾ ਸੀ ਕਿ ਭਾਗਥਲੀ ਦਾ ਇੰਡਸਟਰੀਅਲ ਏਰੀਆ ਬਚਾ ਲਈਏ। ਇੱਕ ਪਾਵਰਫੁੱਲ ਬੰਦਾ ਜੰਮੂ ਰੀਜਨ ਦਾ, ਭਾਰਤੀ ਜਨਤਾ ਪਾਰਟੀ ਦਾ, ਪ੍ਰਧਾਨ ਮੰਤਰੀ ਦੇ ਘਰ ਤੱਕ ਜਿਹਦੀ ਪਹੁੰਚ ਆ, ਦੱਸਦੇ ਆ ਸਭ ਕੁਝ ਉਹਦੇ ਕਹਿਣ ਅਨੁਸਾਰ ਹੋਇਆ ਤੇ ਉਹਦਾ ਅਨੁਪਾਲਨ, ਉਹਦਾ ਹੁਕਮ ਦਾ ਪਾਲਨ ਇੱਕ ਬਹੁਤ ਵੱਡੇ ਆਮ ਆਦਮੀ ਪਾਰਟੀ ਦੇ ਲੋਕਲ ਲੀਡਰ, ਉਸ ਏਰੀਏ ਦੇ ਲੋਕਲ ਲੀਡਰ, ਬਹੁਤ ਵੱਡੀ ਪਦਵੀ ਤੇ, ਉਸਨੇ ਕਰਵਾਇਆ, ਜਿਹਦੇ ਕਰਕੇ ਅਫਸਰਾਂ ਤੇ ਮਾਧੋਪੁਰ ਹੈੱਡ ਤੇ ਜਿਹੜੇ ਡਿਊਟੀ ਦੇ ਰਹੇ ਸਨ, ਉਹਨਾਂ ਸਾਰਿਆਂ ਤੇ ਬਹੁਤ ਵੱਡਾ ਦਬਾਅ ਬਣ ਗਿਆ, ਜੋ ਵਿਚਾਰੇ ਬੋਲ ਨਹੀਂ ਸਕਦੇ। ਤੁਸੀਂ ਇਹ ਹਿਸਾਬ ਲਾ ਲਓ ਕਿ ਜਿਹੜਾ ਬੰਦਾ ਰੁੜ੍ਹ ਗਿਆ, ਅੱਜ ਤੱਕ ਉਹਦੀ ਆਇਡੈਂਟੀਟੀ ਪੰਜਾਬੀਆਂ ਨੂੰ ਦੱਸੀ ਨਹੀਂ, ਅਹੁਦਾ ਤੱਕ ਨਹੀਂ ਦੱਸਿਆ ਗਿਆ ਸਰ, ਉਹਦੇ ਘਰਦਿਆਂ ਨੂੰ ਸਾਹਮਣੇ ਨਹੀਂ ਆਉਣ ਦਿੱਤਾ ਗਿਆ ਸਰ।
ਨਾ ਹੀ ਸਸਪੈਂਸ਼ਨ ਦੇ ਵਿੱਚ ਹੁਣ ਸਾਫ਼ ਦੱਸਿਆ ਜਾ ਰਿਹਾ ਇਹ ਕਾਹਦੇ ਨੇ, ਇਹ ਵੀ ਦੱਸ ਦੇਣਾ। ਇਹਨਾਂ ਨੇ ਸੱਦ ਲਿਆ ਸਪੈਸ਼ਲ ਇਜਲਾਸ, ਸਪੈਸ਼ਲ ਇਜਲਾਸ ਸੱਦ ਲਿਆ ਜੀ ਕਿ ਆਪਾਂ 26 ਤੋਂ 29 ਤੱਕ ਕਰਾਂਗੇ। ਉਹਦੇ ਵਿੱਚ ਹੁਣ ਇਹ ਚੀਜ਼ਾਂ ਦਾ ਮੁੱਦਾ ਉੱਠ ਸਕਦਾ ਸੀ, ਕਿਉਂਕਿ ਸੁਖਪਾਲ ਖਹਿਰਾ ਨੇ ਲਗਭਗ ਆਪਣੀ ਗੱਲ ਦੀ ਤਾਇਦ ਕਰ ਦਿੱਤੀ ਡਾਟਾ ਪੇਸ਼ ਕਰਕੇ ਕਿ ਪਾਣੀ ਹੋਲਡ ਹੋਇਆ, ਤੇ ਮੈਂ ਕਹਿ ਰਿਹਾ ਕਿ ਪਾਣੀ ਹੋਲਡ ਇੱਕ ਪ੍ਰੈਸ਼ਰ ਕਰਕੇ ਹੋਇਆ, ਉਹ ਪ੍ਰੈਸ਼ਰ ਸਿਆਸੀ ਸੀ। ਤਾਂ ਭਾਈ ਹੁਣ ਇਸ ਮਾਮਲੇ ਦੇ ਵਿੱਚ ਜਿਹੜੀ ਗੱਲ ਕਰਨ ਵਾਲੀ ਆ ਉਹ ਇਹ ਆ ਕਿ ਉਸ ਸੈਸ਼ਨ ਦੇ ਵਿੱਚ ਇਸ ਗੱਲ ਦਾ ਪੰਗਾ ਪਊਗਾ, ਇਹ ਉੱਥੇ ਜਵਾਬ ਦੇਣ ਵਾਸਤੇ ਇਹ ਸਭ ਕੁਝ ਤਿਆਰ ਕਰ ਬੈਠੇ ਆ ਕਿ ਲਓ ਭਾਈ ਅਸੀਂ ਤੇ ਸਸਪੈਂਸ਼ਨ ਕਰ ਦਿੱਤੀ ਆ। ਹੈ ਨਾ ਕਮਾਲ, ਹੈ ਨਾ ਕਮਾਲ। ਸੋ ਇਹੀ ਕਮਾਲ ਹੁੰਦਾ ਜਦੋਂ ਜਾਂਚ ਪੜਤਾਲ ਇਸ ਪਾਸੇ ਇਸ ਢੰਗ ਦੇ ਨਾਲ ਤੁਰਦੀ ਹੈ।